ਉਧਰ ਰੂਪਨਗਰ ਸ਼ਹਿਰ ਦੇ ਵਿੱਚ ਲੱਗਦੇ ਸਤਲੁਜ ਦਰਿਆ ਦੇ ਕੰਢੇ ਬਣੇ ਬੋਟ ਕਲੱਬ ਦੇ ਵਿੱਚ ਭਾਵੇਂ ਪਿਛਲੇ 15 ਸਾਲਾਂ ਤੋਂ ਉੱਲੂ ਬੋਲ ਰਹੇ ਨੇ, ਪਰ ਹੁਣ ਇੱਕ ਵਾਰੀ ਫੇਰ ਤੋਂ ਇਸ ਬੋਟ ਕਲੱਬ ਦੇ ਵਿੱਚ ਰੌਣਕਾਂ ਪਰਤੀਆਂ ਨੇ ਤੇ ਸ਼ਹਿਰ ਵਾਸੀਆਂ ਨੂੰ ਬੋਟ ਕਲੱਬ ਦੁਆਰਾ ਚੱਲਣ ਤੋਂ ਬਾਅਦ ਖੁਸ਼ੀ ਦਾ ਮਾਹੌਲ ਮਿਲ ਰਿਹਾ ਹੈ। ਤਾਂ ਸ਼ਹਿਰ ਵਾਸੀ ਸਰਕਾਰ ਤੇ ਰੂਪਨਗਰ ਜ਼ਿਲ੍ਹਾ ਪ੍ਰਸ਼ਾਸਨ ਅਤੇ ਵਿਧਾਇਕ ਦਾ ਧੰਨਵਾਦ ਕਰ ਰਹੇ ਨੇ। ਸੋ ਇਸ ਮੌਕੇ ਪਹੁੰਚੇ ਵਿਧਾਇਕ ਦਿਨੇਸ਼ ਚੱਡਾ ਨੇ ਕਿਹਾ ਕਿ ਭਾਵੇਂ ਪਿਛਲੀਆਂ ਸਰਕਾਰਾਂ ਦੀਆਂ ਨਲਾਇਕੀਆਂ ਅਤੇ ਲੀਡਰਾਂ ਦੀ ਮਾੜੀ ਕਾਰਗੁਜ਼ਾਰੀ ਕਾਰਨ ਰੂਪਨਗਰ ਦੇ ਸਭ ਤੋਂ ਵੱਡੇ ਇਨਕਮ ਸੋਰਸ ਤੇ ਟੂਰਿਜ਼ਮ ਸਪਾਟਾ ਸ਼ਹਿਰ ਨੂੰ ਜਿਹੜਾ ਕਿ ਕੰਢੇ ਤੋਂ ਢੇਰੀ ਕਰਕੇ ਬੰਦ ਕਰ ਦਿੱਤਾ ਹੈ। ਪਰ ਹੁਣ ਇੱਕ ਵਾਰੀ ਫਿਰ ਤੋਂ ਸਤਲੁਜ ਦਰਿਆ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ ਤੇ ਰੂਪਨਗਰ ਸ਼ਹਿਰ ਦੇ ਵਿੱਚ ਖੁਸ਼ੀਆਂ ਪਰਤ ਆਈਆਂ ਨੇ ਤੇ ਇਸੇ ਥਾਂ ਦੇ ਉੱਤੇ ਹੁਣ ਬੋਟਿੰਗ ਹੋਇਆ ਕਰੇਗੀ ਤੇ ਲੋਕ ਇਸ ਦਾ ਆਨੰਦ ਮਾਣਨਗੇ।
ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਹੇਠ ਪੰਜਾਬੀਆਂ ਨੂੰ ਵਚਨਬੱਧ ਹੈ ਤਰੱਕੀ ਵਾਸਤੇ, ਤੇ ਅੱਜ ਹੀ ਉਸੇ ਪਾਲਿਸੀ ਦੇ ਅੰਡਰ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਮਾਨਯੋਗ ਐਮਐਲਏ ਸਾਹਿਬ ਦੀ ਯਤਨਾਂ ਦੇ ਸਦਕਾ, ਪ੍ਰਸ਼ਾਸਨ ਦੀ ਨਾਲ ਉਹਨਾਂ ਦੀ ਸਪੋਰਟ ਦੇ ਸਦਕਾ ਜਿਹੜੀ ਬੋਟਿੰਗ ਹੈਗੀ ਹੈ ਰੋਪੜ ਹੈਡਵਰਕਸ ਦੇ ਉੱਤੇ ਦੁਬਾਰਾ ਤੋਂ ਇੱਥੇ ਸ਼ੁਰੂ ਹੋਈ ਹੈ। ਇਹਦੇ ਵਿੱਚ ਨਾ ਹੀ ਕੇਵਲ ਆਪਾਂ ਰੂਪਨਗਰ ਜਿਹੜਾ ਜ਼ਿਲ੍ਹਾ ਹੈ ਇਸ ਨੂੰ ਜਿਹੜਾ ਉਹਦਾ ਪੋਟੈਂਸ਼ੀਅਲ ਹੈ, ਟੂਰਿਜ਼ਮ ਪੋਟੈਂਸ਼ੀਅਲ, ਆਪਾਂ ਨਾ ਹੀ ਕੇਵਲ ਉਸ ਨੂੰ ਮੀਟ ਕਰ ਰਹੇ ਹਾਂ, ਬਟ ਆਪਾਂ ਦੇਖੀਏ ਤਾਂ ਇਹਦੇ ਨਾਲ ਰੋਜ਼ਗਾਰ ਲਈ ਵੀ ਸਾਡੇ ਜਿਹੜੀ ਐਵਨਿਊਜ਼ ਹੈਗੇ ਨੇ ਉਹ ਖੜੇ ਹੋ ਰਹੇ, ਤੇ ਨਾਲ ਹੀ ਪੰਜਾਬ ਸਰਕਾਰ ਨੂੰ ਵੀ ਇਹ ਇੱਕ ਆਮਦਨ ਦਾ ਇੱਕ ਸਰੋਤ ਬਣ ਰਿਹਾ। ਇਹ ਜਿਹੜਾ ਆਪਣਾ ਬੋਟਿੰਗ ਕਲੱਬ ਹੁਣ ਸ਼ੁਰੂ ਹੋਇਆ ਹੈਗਾ ਤੇ ਇਹਦੇ ਤਰਜ਼ ਦੇ ਉੱਤੇ ਪੰਜਾਬ ਸਰਕਾਰ ਨੂੰ ਵੀ ਆਮਦਨ ਹੋਏਗੀ, ਸੈਲਾਨੀਆਂ ਨੂੰ ਵੀ ਇੱਕ ਸਹੂਲਤ ਮਿਲੀ ਹੈ, ਜੋ ਕਿ ਇਹ ਤੁਸੀਂ ਦੇਖ ਸਕਦੇ ਹੋ ਆਸ-ਪਾਸ ਇੰਨੇ ਖੂਬਸੂਰਤ ਦ੍ਰਿਸ਼ ਹੈਗੇ ਹੈ, ਇਸ ਦਾ ਜਿਹੜੇ ਆਪਣੇ ਸੈਲਾਨੀ ਹੈ ਉਹਦਾ ਲੁਤਫ ਉਠਾ ਸਕਣਗੇ ਤੇ ਨਾਲ ਹੀ ਆਪਣਾ ਰੋਜ਼ਗਾਰ ਦੀ ਵੀ ਐਵਨਿਊਜ਼ ਇਹਦੇ ਨਾਲ ਕ੍ਰੀਏਟ ਹੋਈਆਂ ਨੇ।
ਸਰ, ਜਿਨ੍ਹਾਂ ਨੂੰ
ਪੰਜਾਬ ਸਰਕਾਰ ਨੇ ਜਿਹੜਾ ਮਿਸ਼ਨ ਹੈਗਾ, ਵਿਕਾਸ ਦਾ ਮਿਸ਼ਨ ਹੈ, ਉਹਦੇ ਤਹਿਤ ਵੱਖਰੀ ਵੱਖਰੀ ਜਿਹੜੀ ਐਵਨਿਊਜ਼ ਹੈ ਐਕਸਪਲੋਰ ਕੀਤੀਆਂ ਜਾ ਰਹੀਆਂ। ਉਹਦੇ ਤਹਿਤ ਹੀ ਇੱਕ ਬਿਲਕੁਲ ਨਵੀਂ ਵਾਟਰ ਟੂਰਿਜ਼ਮ ਪਾਲਿਸੀ ਪੰਜਾਬ ਸਰਕਾਰ ਲੈ ਕੇ ਆਈ ਹੈ, ਜਿਹਦੇ ਤਹਿਤ ਇਹ ਪ੍ਰੋਜੈਕਟ ਤੁਸੀਂ ਅੱਜ ਤੁਹਾਨੂੰ ਲੋਕਾਂ ਨੂੰ ਇਹ ਸਮਰਪਿਤ ਕੀਤਾ ਗਿਆ। ਇਹਦੇ ਤਹਿਤ ਜਿਹੜਾ ਆਪਣਾ ਇਹਨੂੰ ਇੱਕ ਲੀਜ਼ ਦਿੱਤਾ ਗਿਆ, 7 ਸਾਲ ਵਾਸਤੇ ਲੀਜ਼ ਦਿੱਤਾ ਗਿਆ ਤੇ ਇਹਦੇ ਵਿੱਚ ਸਰਕਾਰ ਨੂੰ ਪਹਿਲੇ ਸਾਲ ਕਰੀਬ 10 ਲੱਖ ਦੀ ਆਮਦਨ ਹੋਏਗੀ ਤੇ ਨਾਲ ਹੀ ਹਰ ਸਾਲ ਇਹਦੇ ਵਿੱਚ ਵਾਧਾ ਵੀ ਹੋਵੇਗਾ।